ਬਹੁਤ ਮਿਹਰਬਾਨੀ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਸ਼ੁਕਰੀਆ ਤੁਸੀਂ ਖਰਾਬ ਮੌਸਮ ਦੇ ਬਾਵਜੂਦ ਸ਼ਹੀਦ ਆਜ਼ਮ ਪਗਤ ਸਿੰਘ ਜੀ ਹਰਾਂ ਦੇ ਇਸ ਵਿਰਾਸਤੀ ਕੰਪਲੈਕਸ ਨੂੰ ਅੱਜ ਲੋਕ ਸਮਾ ਅਰਪਿਤ ਕਰਤੇ ਉਦਘਾਟਨ ਕਰਨ ਤੇ ਇੱਥੇ ਪਹੁੰਚੇ ਆ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਭਾਈ ਗੁਰਜੀ ਕਿਫਤੇ ਮੈਂ ਸਟੇਜ ਤੇ ਬੈਠੇ ਮੇਰੇ ਕੈਬਨਿਟ ਦੇ ਸਾਥੀ ਟੂਰਿਜ਼ਮ ਤੇ ਕਲਚਰ ਮੰਤਰੀ ਸਾਹਿਬ ਵਿਧਾਨ ਸਭਾ ਚ ਮੇਰੇ ਸਾਥੀ ਅਤੇ ਚੇਅਰਮੈਨ ਡਾਕਟਰ ਸੁਖੀ ਜੀ ਇਸ ਤੋਂ ਇਲਾਵਾ ਬਲਾਚਾਔਰ ਤੋਂ ਐਮ ਐਲ ਏ ਕਟਾਰੀਆ ਮੈਡਮ ਸਾਡੇ ਸਾਰੇ ਟੀਮ ਨਵਾਂ ਸ਼ਹਿਰ ਦੀ ਬੰਗਾਂ ਦੀ ਇਸ ਇਲਾਕੇ ਦੀ ਸਾਰੀ ਟੀਮ ਬਹੁਤ ਬਹੁਤ ਧੰਨਵਾਦ ਕੋਈ ਰਾਜਨੀਤਿਕ ਫੰਕਸ਼ਨ ਨਹੀਂ ਹੈਗਾ ਕੋਈ ਜੋਰਜ ਮੈਸ਼ ਜਾਂ ਕੋਈ ਕਿਸੇ ਨੂੰ ਸ਼ਕਤੀ ਪ੍ਰਦਰਸ਼ਨ ਕਰਨ ਨਹੀਂ ਆਏ ਮੈਂ ਇੱਥੇ ਕੋਈ ਪਹਿਲੀ ਵਾਰ ਨਹੀਂ ਆਇਆ ਸ਼ਾਇਦ ਮੈਨੂੰ ਵੀ ਨਹੀਂ ਯਾਦ ਕਿ ਮੈਂ ਇੱਥੇ ਕਿੰਨੀ ਵਾਰ ਆਇਆ ਕਿਉਂਕਿ ਜਿਸ ਯੋਧੇ ਨੂੰ ਇੱਥੇ ਯਾਦ ਕਰਨਾ ਆਉਨੇ ਆ ਉਹਦੀ ਕੁਰਬਾਨੀ ਦਾ ਕੋਈ ਮੁੱਲ ਹੀ ਨਹੀਂ ਪਾਇਆ ਜਾ ਸਕਦਾ ਦੁਨੀਆ ਦੀ ਕਿਸੇ ਕਰੰਸੀ 'ਚ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ 23 ਸਾਲ ਦੀ ਉਮਰ ਤੇ ਅੰਗਰੇਜ਼ਾਂ ਨਾਲ ਟੱਕਰ ਅੱਡਾ ਵੱਡਾ ਉਹਨਾਂ ਦਾ ਅੰਪਾਇਰ ਕਿ ਜਿੱਥੇ ਸੂਰਜ ਨਹੀਂ ਛਿਪਦਾ ਸੀ ਉਹਨਾਂ ਦੇ ਰਾਜ 'ਚ ਉੱਥੇ 18 19 20 21 22 23 ਸਾਲ ਦੇ ਜਵਾਨ ਉਹਨਾਂ ਨਾਲ ਟੱਕਰ ਲਈ ਖੜੇ ਸੀ ਲੋਕ ਮਜ਼ਾਕ ਕਰਦੇ ਸੀ ਤੁਸੀਂ ਕਿੱਥੋਂ ਅੰਗਰੇਜ਼ਾਂ ਨੂੰ ਭਜਾ ਦੋਗੇ तो कहते भजा देंगे मुल्क अपना उन्होंने को तर्क सीना को जज्बा से उन्होंने इरादा से तो कामयाब हो गए आदमी बड़ा सालों से नहीं आदमी बड़ा सालों से नहीं आदमी बड़ा ख्यालों से होता है ਖਿਆਲ ਬਹੁਤ ਵੱਡੇ ਸੀ ਉਹਨਾਂ ਦੇ ਉਹ ਸਾਲਾਂ ਚ ਤਾਂ ਉਮਰ 23 ਸਾਲ ਹੀ ਸੀ ਪਰ ਖਿਆਲਾਂ ਚ ਬਹੁਤ ਵੱਡੇ ਸੀ ਉਹ ਤਾਈਓ ਅੱਜ ਯਾਦ ਕਰਦੇ ਆਂ ਤਾਈਓ ਅੱਜ ਮੇਲੇ ਲੱਗਦੇ ਨੇ ਤਾਈਓ ਅੱਜ ਨਤਮਸਤਕ ਹੋਨੇ ਆ ਉਹ 23 ਸਾਲ ਦੀ ਸੀ ਭਗਤ ਸਿੰਘ ਜੀ ਅੱਜ ਤੋਂ 500 ਸਾਲ ਬਾਅਦ ਵੀ ਅੱਜ ਤੋਂ 1000 ਸਾਲ ਬਾਅਦ ਵੀ ਅਪਾ ਨਹੀਂ ਹੋਵਾਂਗੇ ਆਪਣੀਆਂ ਬਹੁਤ ਸਾਰੀਆਂ ਅਗਲੀਆਂ ਪੀੜ੍ਹੀਆਂ ਵੀ ਨਹੀਂ ਹੋਣਗੀਆਂ ਪਰ ਪਗਤ ਸਿੰਘ ਰਾਜਗੁਰੂ ਸਖਦੇਵ ਹੋਰੀ 22-23 ਸਾਲ ਦੀ ਰਹਿਣਗੇ ਉਹ 23 ਸਾਲ ਦੀ ਰਹਿਣਗੇ ਬਸ ਉਹਨਾਂ ਦੀ ਯਾਦ ਨੂੰ ਉਹਨਾਂ ਦੇ ਵਿਰਸੇ ਨੂੰ ਸੰਭਾਲਣਾ ਸਾਡਾ ਕੰਮ ਹੈ ਸਾਡਾ ਫਰਜ਼ ਹੈ ਜਿਹੜੀਆਂ ਕੌਮਾਂ ਆਪਣਾ ਫਿਰ ਸੱਭੁੱਲ ਜਾਂਦੀਆਂ ਨੇ ਕੌਮਾਂ ਖਤਮ ਹੋ ਜਾਂਦੀਆਂ। ਸ਼ੇਦ ਆਜ਼ਮ ਪਗਸੰਗਵਰਾਂ ਦੇ ਪਿੰਡ ਜੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਐਸੀਆਂ ਸ਼ਾਨਦਾਰ ਅਜਾਇਬ ਘਰ ਕੰਪਲੈਕਸ ਵਿਰਾਸਤੀ ਸਟਰੀਟਾਂ ਬਣਾਈਏ। ਕਾਹ ਜਾਣਦੇ ਹੋ ਲੋਕ ਇੱਥੇ ਖੜ ਕੇ ਜਾਣ ਤੇ ਦੇਖ ਕੇ ਜਾਣ। कि देश की आजादी की जी चिणग सी वो इतों भड़की थी इस पिंड बच्चे ने देश की दी आजादी की चिणग भड़काई भगत सिंह जी ने लिखा इस कदर वाकिफ हो गई है मेरी कलम मेरे किरदार से वाकिफ हो गई है जाणू हो गई है इस कदर इनी ज्यादा इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है इतने ज्यादा देश प्रेम च देश भक्ति च लीन हो गए सी वो ਇਹ ਲੀਨ ਹੋਏ ਬਿਨਾ ਇਹ ਦੇਸ਼ ਦੇ ਪਿਆਰ ਦੇ ਵਿੱਚ ਸਮੋਏ ਬਿਨਾ ਇਹ ਕੰਮ ਨਹੀਂ ਹੋ ਸਕਦਾ ਜੀ ਇੱਕ ਘਰ ਦੇ ਕੀ ਕਰਨਗੇ ਬਾਅਦ ਚ ਘਰਦਿਆਂ ਦਾ ਕੀ ਹੋਊਗਾ ਬੱਚੇ ਕੀ ਕਰਨਗੇ ਚਾਚੇ ਤਾਏ ਕੀ ਕਹਿਣਗੇ ਚਾਚੀਆਂ ਤਾਈਆਂ ਇਹ ਸੋਚ ਕੇ ਨਹੀਂ ਕੰਮ ਹੋ ਸਕਦਾ ਜੀ ਅੱਪਾਂ ਵੀ ਚਾਹੁੰਨੇ ਆ ਦੁਬਾਰਾ ਭਗਤ ਸਿੰਘ ਵਰਗੇ ਯੋਧੇ ਪੈਦਾ ਹੋਣ ਪਰ ਅੱਪਾਂ ਚਾਹੁੰਨੇ ਆ ਸਾਡੇ ਨਾ ਹੋਣ ਗਵਾਂਡੀਆਂ ਦੇ ਹੋਵਾਂ ਅੱਪਾਂ ਸਿਰਫ ਤਮਾਸ਼ਾ ਦੇਖੀਏ ਬਸ ਤਾਂ ਸ਼ਹੀਦੀ ਆਜ਼ਮ ਭਗਤ ਸਿੰਘ ਨੂੰ ਜਿੰਨੇ ਉਹਨਾਂ ਬਾਰੇ ਬੋਲੀ ਜਾਓਗੇ ਉਹਨਾਂ ਹੀ ਉਹਨਾਂ ਬਾਰੇ ਗਿਆਨ ਖੁੱਲਦਾ ਜਾਊਗਾ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਪੰਜਾਬ ਦੇ ਵਿੱਚ ਵਿਚਰਦਾ ਸੀ ਤਾਂ ਮੈਂ ਜਦੋਂ ਕੋਈ ਨਵੀਂ ਗੱਡੀ ਲੈ ਲੈਂਦਾ ਸੀ 6-7 ਗੱਡੀਆਂ ਬਦਲੀਆਂ ਹੋਣੀਆਂ ਕਲਾਕਾਰ ਜੀਵਨ ਦੌਰਾਨ ਤਾਂ ਸ਼ੋਰੂਮ ਚੋਂ ਗੱਡੀ ਜਦੋਂ ਨਿਕਲਦੀ ਸੀ ਚੈਸ਼ ਸ਼ਾਮ ਦੇ 4 ਵਜੇ ਚਾਹ ਦੁਪਹਿਰ ਦੇ 12 ਵਜੇ ਚਾ ਸ਼ਾਮ ਦੇ 6 ਵਜੇ ਗੱਡੀ ਨਿਕਲਦੀ ਸੀ ਸਿੱਧੀ ਖਟਕੜਕਲਾਂ ਲੈ ਕੇ ਆਉਂਦਾ ਸੀ ਘਰ ਕੋਲੇ ਜਾ ਕੇ ਗੱਡੀ ਖੜਾ ਕੇ ਮੱਥਾ ਟੇਕਦਾ ਸੀ ਤੁਹਾਡੇ ਕਰਕੇ ਕੋਠੀਆਂ ਕਾਰਾਂ ਵਾਲੇ ਹੋ ਗਏ ਜੀ ਨਹੀਂ ਤਾਂ ਅੰਗਰੇਜ਼ਾਂ ਦੇ ਗੁਲਾਮ ਹੁੰਦੇ ਉਹਨੂੰ ਥੋਡੀਆਂ ਨੇ ਜਦੋਂ ਮੈਂ MP ਬਣਿਆ ਪਹਿਲੀ ਵਾਰ 2014 ਚ ਸੰਗਰੂਰ ਤੋਂ ਆਮ ਤੌਰ ਤੇ ਜਦੋਂ MP ਦਾ ਸਰਟੀਫਿਕੇਟ ਮਿਲਦਾ ਹੈ ਆਮ ਤੌਰ ਤੇ ਜਿਹੜੇ ਲੀਡਰ ਨੇ ਜਾਂ ਜੇਤੂ ਜਿਹੜੇ ਉਮੀਦਵਾਰ ਹੁੰਦੇ ਨੇ ਉਹ ਸਰਟੀਫਿਕੇਟ ਲੈ ਕੇ ਆਪਣੇ ਪ੍ਰਧਾਨ ਕੋਲੇ ਜਾਂਦੇ ਨੇ ਉਹਨੂੰ ਸਰਟੀਫਿਕੇਟ ਫੜਾਉਂਦੇ ਨੇ ਪ੍ਰਧਾਨ ਜੀਆ ਸੀਟ ਤੋਂ ਜਿੱਤ ਕੇ ਤੁਹਾਡੀ ਝੋਲੀ ਪਾਤੀ ਮੈਂ ਤੇ ਮੈਂ ਸਰਟੀਫਿਕੇਟ ਲੈ ਕੇ ਸਿੱਧਾ ਖਟਕੜਕਲਾ ਆਇਆ ਸੀ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ ਦੇ ਵਿੱਚ ਮੈਂ ਸਰਟੀਫਿਕੇਟ ਰੱਖਤਾ ਸੀ ਮੈਂ ਕਿਹਾ ਭਗਤ ਸਿੰਘ ਜੀ ਤੁਸੀਂ ਠੁੱਡਾ ਨਹੀਂ ਮਾਰਦੇ ਹੈ ਜੀ ਐਮਪੀ ਸ਼ਿਪ ਨੂੰ ਕੋਈ ਜ਼ੀਰੋ ਵੈਲਿਊ ਹੈ ਤੁਹਾਡੀ ਕੁਰਬਾਨੀ ਦੇ ਮੁਕਾਬਲੇ ਐਮਪੀ ਸ਼ਿਪ ਪਾਰਾ ਲੋਕਤੰਤ੍ਰਿਕ ਤਰੀਕੇ ਨਾਲ ਜਿੱਤ ਕੇ ਤੁਹਾਡੇ ਕੋਲ ਇਹ ਅਸ਼ੀਰਵਾਦ ਲੈਣ ਆਇਆ ਕਿ ਜਿਹੜੀ ਪਾਰਲੀਮੈਂਟ ਵਿੱਚ ਤੁਸੀਂ ਕੰਨ ਖੋਲਣ ਵਾਸਤੇ ਬੋਲੀਆਂ ਸਰਕਾਰਾਂ ਦੇ ਕੰਨ ਖੋਲਣ ਵਾਸਤੇ ਖੜਕਾ ਕਰਨ ਵਾਲੇ ਬੰਬ ੁੱਟੇ ਸੀ ਉੱਥੇ ਮੈਂ ਜ਼ੁਬਾਨ ਨਾਲ ਉਹਨਾਂ ਦੇ ਕੰਨ ਖੋਲੂਗਾ ਬਸ ਮੇਰੇ ਤੇ ਸ਼ੀਰਵਾ ਰੱਖੋ ਉਸ ਤੋਂ ਬਾਅਦ ਪਿਲੀਪਗ ਬਣ ਕੇ ਮੈਂ ਅਗਲੇ ਦਿਨ ਪਾਰਲੀਮੈਂਟ ਗਿਆ ਪਾਰਲੀਮੈਂਟ ਦੇ ਵਿੱਚ ਪੱਗ ਮਸ਼ਹੂਰ ਹੋ ਗਈ ਪੀਲੇ ਰੰਗ ਦੀ ਬਸਾਂਤੀ ਰੰਗ ਦੀ ਕਹਿ ਲਓ ਪੀਲਾ ਕਹਿ ਲਓ ਤੇ ਉੱਥੇ ਫਿਰ ਮੈਂ ਬੋਲਣ ਲੱਗ ਗਿਆ ਅਸ਼ੀਰਵਾਦ ਭਾਕੀ ਸਿੰਘ ਦਾ ਸੀ ਬਾਲੋਂਦਰੋਂ ਆਉਂਦਾ ਸੀ ਜ਼ੁਬਾਨ ਮੇਰੀ ਸੀ ਨੁਸਾਰਿਆਂ ਨੂੰ ਯਾਦ ਹੋਣਾ ਫਿਰ ਕਿ 2014 ਤੋਂ ਲੈ ਕੇ 2022 ਤੱਕ ਦੋ ਬਾਰੀ ਮੈਂ ਐਮਪੀ ਬਣਿਆ ਤੇ ਫਿਰ ਉੱਥੇ ਮੈਂ ਕਿਸੇ ਹੋਰ ਨੂੰ ਬੋਲਣ ਨਹੀਂ ਦਿੱਤਾ ਫਿਰ ਪੰਜਾਬ ਦੇ ਹੱਕਾਂ ਦੀ ਆਵਾਜ਼ ਠਾਈ ਪੰਜਾਬ ਦੇ ਲੋਕਾਂ ਦੀ ਆਵਾਜ਼ ਠਾਈ ਪਹਿਲੀ ਵਾਰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਿੱਖ ਦੇ ਕਰਤਾਰ ਸਿੰਘ ਸਰਾਬਾ ਲਾਲਾ ਲਾਜ ਪਤਰਾਏ ਜੀ ਬਹੁਤ ਸਾਰੇ ਸ਼ਹੀਦਾਂ ਦੇ ਸ਼ਹੀਦ ਦੀ ਦਿਵਸਾਂ ਤੇ ਪਹਿਲੀ ਵਾਰ ਉੱਥੇ ਸ਼ਰਧਾਂਜਲੀयां ਦਵਾਈਆਂ ਉਹ ਤਾਂ ਜਨਾਬ ਮੰਨਦੇ ਨੇ ਆਪਾਂ ਨੂੰ ਉਹ ਤਾਂ ਸਮਾਜਿਕ ਕਾਰਕੁਨ ਕਹਿੰਦੇ ਨੇ ਸਮਾਜਿਕ ਕਾਰਜਕਰਤਾ ਸੋ ਇਸ ਕਰਕੇ ਮੈਂ ਉੱਥੇ ਜਾ ਕੇ ਜਦੋਂ ਬੋਲਿਆ ਲੋਕਾਂ ਨੇ ਬਹੁਤ ਪਸੰਦ ਕੀਤਾ ਅੱਜ ਇਹ ਜਿਹੜਾ ਵਿਰਾਸਤੀ ਕੰਪਲੈਕਸ ਹੈ 51 ਕਰੋੜ 70 ਲੱਖ ਰੁਪਏ ਦੀ ਲਾਗਤ ਨਾਲ ਬਣੂਗਾ ਟੋਟਲ 9 ਮਹੀਨਿਆਂ ਦੇ ਵਿੱਚ ਪ੍ਰੋਜੈਕਟ ਪੂਰਾ ਹੋ ਜਾਊਗਾ ਔਰ ਇਹਦੇ ਵਿੱਚ ਜਿਸ ਤਰ੍ਹਾਂ ਦਿਖਾਇਆ ਵੀਡੀਓ 'ਚ ਥੀਮੈਟਿਕ ਗੇਟ ਹੈ 700 ਕੁਰਸੀਆਂ ਦਾ ਬਹੁਤ ਸ਼ਾਨਦਾਰ ਐਡੀਟੋਰੀਅਮ ਭਗਤ ਸਿੰਘ ਹੋਰਾਂ ਦੀ ਜਨਮ ਦਿਨ ਵੇਲੇ ਉਹਨਾਂ ਦੇ ਸ਼ਹੀਦੀ ਦਿਵਸ ਤੇ ਜਾਂ ਕਿਸੇ ਹੋਰ ਖਾਸ ਦਿਨ ਤੇ ਇੱਥੇ ਕੋਈ ਦੇਸ਼ ਭਗਤੀ ਨਾਲ ਕੋਈ ਸਬੰਧਤ ਨਾਟਕ ਕੋਈ ਸੈਮੀਨਾਰ ਕਰਾਉਣੇ ਹੋ ਤਾਂ ਇੱਥੇ ਹੋ 700 ਦਾ 700 ਸੀਟਾਂ ਦਾ ਫੁੱਲੀ ਏਸੀ ਜਿਹੜਾ ਇੱਕ ਥੀਏਟਰ ਬਣਾਵਾਂਗੇ ਉਹਦੇ ਵਿੱਚ ਬ੍ਰਾਸਤੀ ਲਾਂਗਾ ਹੋਊਗਾ ਉਹਦੇ ਵਿੱਚ ਸਾਰਾ ਪਗ ਸਿੰਘ ਹੋਰਾਂ ਦੀ ਜੀਵਨ ਦੀ ਕਹਾਣੀ ਕਦੋਂ ਬੰਦੂਕਾਂ ਬੀਜਣ ਦੀ ਗੱਲ ਕੀਤੀ ਕਿਵੇਂ ਕੇਸ ਚੱਲਿਆ ਕਿਵੇਂ ਟ੍ਰਾਇਲ ਹੋਇਆ ਕਿਵੇਂ ਭੁਖੜਤਾਲ ਜੇਲ੍ਹ ਚ ਹੋਈ ਸਾਰਾ ਕੁਝ ਹਜੇ ਸਾਨੂੰ ਪੜਾਇਆ ਨਹੀਂ ਗਿਆ ਇਸ ਕਰਕੇ ਮੇਰੇ ਦਿਲ ਚ ਸੀਗਾ ਕਿ ਇਹ ਦੱਸਿਆ ਜਾਵੇ ਲੋਕਾਂ ਨੂੰ ਕਿਉਂਕਿ ਇਹ ਸੜਕ ਤੋਂ ਦੀ ਬਹੁਤ ਲੋਕ ਲੰਘਦੇ ਆ ਨੌਨ ਪੰਜਾਬੀ ਵੀ ਲੰਘਦੇ ਆ ਜਿਹੜੇ ਚੰਡੀਗੜ੍ਹ 에ਰਪੋਰਟ ਤੇ ਉਤਰਦੇ ਆ ਇੱਥੋਂ ਦੀ ਲੰਘਦੇ ਆ ਜਾਂ ਦਰਬਾਰ ਸਾਹਿਬ ਨੂੰ ਜਾਂਦੇ ਆ ਦਰਸ਼ਨ ਕਰਨ ਜਾਂਦੇ ਆ ਦੁਰਗਾਣਾ ਮੰਦਿਰ ਜਾਂਦੇ ਆ ਬਾਗਾ ਬਾਰਡਰ ਦੇਖ ਜਾਂਦੇ ਆ ਉਹ ਰਸਤੇ 'ਚ ਇੱਕ ਇੱਥੇ ਉਹਨਾਂ ਦਾ ਜੇ ਮੁਕਾਮ ਹੋ ਜੇ ਤਾਂ ਉਹਨਾਂ ਵਾਲੀਆਂ ਪੀੜ੍ਹੀਆਂ ਨੂੰ ਉਹ ਵੀ ਦੱਸ ਦੇਣਗੇ ਕਿ ਯਾਦੀ ਕੋਈ ਰਿਓੜੀਆਂ ਬੱਟੇ ਨਹੀਂ ਮਿਲੀ ਇਹ ਆਜ਼ਾਦੀ ਕਿਸੇ ਨੇ ਸਾਨੂੰ ਭੀਖ ਜਿ ਨਹੀਂ ਦਿੱਤੀ ਇਹ ਆਜ਼ਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੁੱਤਾਂ ਨੂੰ ਫਾਂਸੀ ਚੜਾ ਕੇ ਫੇਰ ਆਜ਼ਾਦੀ ਲਈ ਹੈ ਇਹ ਸਾਨੂੰ ਆਜ਼ਾਦੀ ਦੇ ਸਰਟੀਫਿਕੇਟ ਦੇਣ ਲੱਗੇ ਇਹ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਦੇਣ ਲੱਗੇ ਇਹਨਾਂ ਦਾ ਮਰਿਆ ਕੋਈ ਭਗਤ ਸਿੰਘ ਨੂੰ ਹਮੇਸ਼ਾ ਇਹੀ ਰਹਿੰਦਾ ਸੀ ਉਹਨੂੰ ਕਦੇ ਵੀ ਚਿੰਤਾ ਨਹੀਂ ਸੀ ਕਿ ਦੇਸ਼ ਯਾਦ ਨਹੀਂ ਹੋਣਾ ਕਹਿੰਦੇ ਯਾਦੀ ਤਾਂ ਹਣੀ ਹੋਣੀ ਹੈ ਚਿੰਤਾ ਬਸ ਇਸ ਗੱਲ ਦੀ ਸੀ ਯਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ ਸਹੀ ਡਰ ਸੀ ਬਹੁਤ ਚਿੰਤਾ ਬਹੁਤ ਸਹੀ ਸੀ ਕਿਹੜੇ ਹੱਥਾਂ 'ਚ ਚਲਾ ਗਿਆ ਜੀ ਉਸ ਤੋਂ ਬਾਅਦ ਆ ਖੜੇ ਉੱਥੇ ਕੋਈ 60 ਸਾਲ ਰਾਜ ਕਰ ਗਿਆ ਕਿਸੇ ਦਾ 15 ਚੱਲ ਗਿਆ ਆ ਖੜੇ ਉੱਥੇ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਸੀਂ ਸੀਵਰੇ ਦੇ ਟੱਕਣ ਨਹੀਂ ਪੂਰੇ ਕਰ ਰਹੇ ਅਜੇ ਸਾਡੇ ਟੋਬੇ ਛੱਪੜ ਨਹੀਂ ਠੀਕ ਹੋ ਰਹੇ ਅੱਜ ਤਾਂ ਉੱਥੇ ਵਸਾ ਕੇ ਰੱਖਤੇ ਉਹਨਾਂ ਨੇ 15 ਅਗਸਤ ਨੂੰ ਮਨਾ ਲੈਂਦੇ ਆ ਆਜ਼ਾਦੀ ਆਜ਼ਾਦੀ ਹਜੇ ਆਮ ਲੋਕਾਂ ਦੇ ਘਰਾਂ 'ਚ ਨਹੀਂ ਪਹੁੰਚੀ ਅਸੀਂ ਉਸੇ ਮਿਸ਼ਨ ਤੇ ਲੱਗੇ ਹੋਏ ਆ ਕਿ ਸਿਆ ਤੇਰੀ ਸੁਪਨਿਆਂ ਦੀ ਆਜ਼ਾਦੀ ਆਮ ਲੋਕਾਂ ਤੱਕ ਉਹਦੇ ਪਹੁੰਚੂਗੀ ਜਿੱਦੈ ਕਚੈਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗੇ ਲੋਕਾਂ ਦੇ ਜਿੱਦੈ ਤਾਣਿਆਂ ਦੇ ਵਿੱਚ ਬਿਨਾਂ ਸਪਾਰਸ਼ ਤੋਂ ਕੰਮ ਹੋਣ ਲੱਗੇ ਲੋਕਾਂ ਦੇ ਜਿੱਦੈ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਬਕ ਅਫਸਰ ਬਣ ਲੱਗੇ ਆਜ਼ਾਦੀ ਉਹਦੇ ਪਹੁੰਚੂਗੀ ਆਪਣੇ ਕੋਲੇ ਐਸੇ ਤੇ ਲੱਗੇ ਹੋਇਆ ਸੀ ਐਸੇ ਤੇ ਲੱਗੇ ਹੋਏ ਭਗਤ ਸਿੰਘ ਹੋਰਾਂ ਨੂੰ ਆਤਮਾ ਨੂੰ ਤੜਪਾਹਟ ਹੁੰਦੀ ਹੋਣੀ ਜਦੋਂ ਦੇਖਦੇ ਹੋਣੇ ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਚਿੱਟਾ ਵੇਚਣ ਲੱਗ ਜਾਓ ਆਯਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਪੈਸੇ ਖਾਣ ਲੱਗ ਜਿਓ ਆਯਾਦੀ ਇਸ ਕਰਕੇ ਅਸੀਂ ਫਾਂਸੀ ਦੇ ਰਸੇ ਚੁੰਮ ਕੇ ਲੈ ਕੇ ਦਿੱਤੀ ਵੀ ਸੜਕਾਂ 'ਚੋਂ ਪੈਸੇ ਖਾਜੋ ਵੱਡਾ ਬੰਦਾ ਛੋਟੇ ਬੰਦੇ ਦੇ ਹੱਕ ਖਾਜੇ ਇਹ ਯਾਦੀ ਵਾ ਇਸ ਕੰਮ ਵਾਸਤੇ ਥੋੜੀ ਲੈ ਕੇ ਦਿੱਤੀ ਸੀ ਸੋ ਵੀਰੋ ਲੱਗੇ ਹੋਏ ਆ ਉਹਨਾਂ ਦੇ ਮਿਸ਼ਨ ਤੇ ਲੱਗੇ ਹੋਏ ਆ ਬਾਲਬਖਸ਼ਨ ਸਾਨੂੰ ਉਹ ਤਾਂ ਬਾੜੇ ਵੱਡੇ ਬੰਦੇ ਸੀ ਅਸੀਂ ਤਾਂ ਉਹਨਾਂ ਦੇ ਪੈਰ ਦੀ ਧੂੜ ਦਾ ਤਣਕੇ ਦੇ ਬਰਾਬਰ ਵੀ ਨਹੀਂ ਹੈਗੇ ਪਰ ਕੋਸ਼ਿਸ਼ ਤਾਂ ਕਰ ਸਕਦੇ ਆ ਜਿਸ ਵੇਲੇ ਕਿਤਾਬ ਪੜ੍ਹ ਰਹੀ ਸੀ ਜਿਸ ਦਿਨ ਫਾਂਸੀ ਸੀ ਕਿਤਾਬ ਦਾ ਵਰਕਾ ਇਦਾਂ ਮੋੜ ਕੇ ਗਏ ਸੀ ਕਹਿੰਦਾ ਜਿਹੜਾ ਅਗਲਾ ਪੜ੍ਹੂਗਾ ਇੱਥੋਂ ਸ਼ੁਰੂ ਕਰੂਗਾ ਉਹ ਕਰ ਗਿਆ ਆਪਣਾ ਕੰਮ ਹੁਣ ਫਰਜ ਆਪਣਾ ਹੈ ਕਈ ਵਾਰੀ ਬੜਾ ਦੁੱਖ ਹੁੰਦਾ ਨੌਜਵਾਨ ਮੁੰਡੇ ਬੁਲਟ ਮੋਟਰਸਾਈਕਲ ਦੇ ਨੰਬਰ ਪਲੇਟ ਤੇ ਜਾਂ ਕਾਰ ਦੇ ਪਿਛਲੇ ਸ਼ੀਸ਼ੇ ਤੇ ਭਗਤ ਸਿੰਘ ਦੀ ਮੋਛਾਂ ਤੇ ਹੱਥ ਰੱਖੇ ਵਾਲੀ ਫੋਟੋ ਲਾ ਕੇ ਥੱਲੇ ਲਿਖਿਆ ਹੁੰਦਾ ਲੱਗਦਾ ਮੈਨੂੰ ਫੇਰ ਆਉਣਾ ਪਊ ਮੈਂ ਕਿਹਾ ਤੁਸੀਂ ਨਾ ਕੁਝ ਕਰ ਲਿਓ ਉਸੇ ਨੂੰ ਢੀਕੀ ਜਾਓ ਉਹ ਤਾਂ ਕਰ ਗਿਆ ਆਪਣਾ ਕੰਮ ਭਰਾਵੋ ਆਪਾਂ ਆਪਣਾ ਫਰਜ ਨਿਭਾਈਏ ਹੋ ਉਹਦੇ ਪੈੜਾ ਤੇ ਚੱਲ ਪਏ ਕੁਝ ਨਹੀਂ ਕਰਨਾ ਉਹ ਤਾਂ ਲੁਕ ਛਿਪ ਕੇ ਕ੍ਰਾਂਤੀ ਲਿਆਤੀ ਉਹਨਾਂ ਨੇ ਪੇਸ ਬਦਲ ਕੇ ਕੰਮ ਕਰਨਾ ਪੈਂਦਾ ਸੀ ਐ ਸਿੱਧੇ ਥੋੜੀ ਉਸੇ ਜਾਂ ਤੇ ਬੋਲ ਸਕਦੇ ਸੀ ਅੱਜ ਤਾਂ ਅੱਜ ਵਾਲੀ ਜਿਹੜੀ ਆਜ਼ਾਦੀ ਹੈ ਉਹਦੇ ਵਾਸਤੇ ਪੇਸ ਬਦਲਣ ਦੀ ਲੋੜ ਨਹੀਂ ਪਿਸਤੌਲ ਚਲਾਉਣ ਦੀ ਲੋੜ ਨਹੀਂ ਗੋਲੀ ਚਲਾਉਣ ਦੀ ਲੋੜ ਨਹੀਂ ਬੰਬ ਸੁੱਟਣ ਦੀ ਲੋੜ ਨਹੀਂ ਇੱਕ ਪੋਲਿੰਗ ਬੂਥ ਤੇ ਜਾ ਕੇ ਪਰਦੇ ਦੇ ਵਿੱਚ ਜਿਹੜਾ ਵੋਟਾਂ ਦਾ ਅਧਿਕਾਰ ਸਾਨੂੰ ਉਹ ਲੈ ਕੇ ਦੇ ਕੇ ਗਏ ਨੇ ਆਪਦਾ ਖੂਨ ਦੇ ਕੇ ਉਹਨੂੰ ਵਰਤਣਾ ਹੈ ਸਹੀ ਵਰਤਣਾ ਹੈ ਮੈਨੂੰ ਕਿੰਨਾ ਸਾਨੂੰ ਪਾਓ ਚੰਗਿਆਂ ਬੰਦਿਆਂ ਨੂੰ ਪਾਓ ਜਿਹੜੇ ਤੁਹਾਨੂੰ ਲੱਗਦਾ ਚੰਗੇ ਨੇ ਫੇਰ ਫੇਰ ਅਸਲੀ ਆਜ਼ਾਦੀ ਫੇਰ ਭਗਤ ਸਿੰਘ ਹੋਰਾਂ ਦੀ ਆਤਮਾ ਨੂੰ ਸ਼ਾਂਤੀ ਮਿਲੂ ਸ਼ੁਕਰ ਹੈ ਕੁਝ ਹੋਣ ਲੱਗਿਆ ਚੱਲ ਥੋੜਾ ਜਿਹਾ ਲੇਟ ਹੀ ਹੋਣ ਲੱਗਿਆ ਹੋਣ ਤਾਂ ਲੱਗਿਆ ਨਹੀਂ ਤਾਂ ਉੱਥੇ 15 ਅਗਸਤ ਨੂੰ ਭਾਸ਼ਣ ਹੋ ਜਾਂਦਾ ਜੀ ਪ੍ਰਧਾਨ ਮੰਤਰੀ ਸਾਹਿਬ ਜੋ ਵੀ ਹੁੰਦੇ ਨੇ ਉਸ ਵੇਲੇ ਉਸ 15 ਅਗਸਤ ਨੂੰ ਭਾਸ਼ਣ ਦਿੰਦੇ ਆ ਜੀ ਮੈਂ ਜੰਉਂਦੀ ਸੁਰਤ ਸੰਭਾਲੀਏ ਭਾਸ਼ਣ ਨਹੀਂ ਸੁਣੀ ਜਾਂ ਨਾ ਅੱਤਵਾਦ ਤੇ ਚਿੰਤਾ ਪ੍ਰਗਟ ਓਹੀ ਲਿਖਾ ਲਖਾਇਆ ਰਟੜਟਾਇਆ ਗਰੀਬੀ ਤੇ ਬਹੁਤ ਜ਼ਿਆਦਾ ਚਿੰਤਾ ਪ੍ਰਗਟ ਮਹਿੰਗਾਈ ਤੇ ਬਹੁਤ ਹੀ ਜ਼ਿਆਦਾ ਚਿੰਤਾ ਪ੍ਰਗਟ ਕਹਿੰਦੇ ਵੀ ਸასი ਕਾਲ ਏ ਸੀ 15 ਅਗਸਤ ਉਹ ਮੇਰੇ ਦੇਸ਼ ਦੇ ਵਾਰਸੋ ਹੁਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਭਾਸ਼ਣ ਯਾਦ ਹੋਵੇ ਹੋਣੇ ਜੇ ਸਾਡੀ ਕਿਸਮਤ ਨਹੀਂ ਬਦਲ ਸਕਦੇ ਭਾਸ਼ਣ ਤਾਂ ਬਦਲੋ ਉਹੀ ਚੱਲੀ ਜਾਂਦਾ ਜੀ ਕਿਤਾਬ ਪੜ ਲਿਓ ਇੱਕ ਪਹਿਲੇ ਪ੍ਰਧਾਨ ਮੰਤਰੀ ਤੋਂ ਆਖਰੀ ਪ੍ਰਧਾਨ ਮੰਤਰੀ ਤੱਕ ਦੇ ਭਾਸ਼ਣ ਜੇ ਕਿਸੇ ਵੀ ਪੇਜ ਤੇ ਕੋਈ ਅਲੱਗ ਚੀਜ਼ ਨਜ਼ਰ ਆਈ ਮੈਨੂੰ ਦੱਸੋ ਉਹੀ ਭਾਸ਼ਣ ਨਹੀਂ ਜੀ ਅਫਸਰ ਲਿਖ ਦਿੰਦੇ ਨੇ ਉਹ ਪੜ੍ਹ ਦਿੰਦੇ ਨੇ ਆਪਾਂ 15 ਅਗਸਤ ਨੂੰ ਇੱਕ ਛੁੱਟੀ ਮੰਨ ਲੈਨੇ ਆ 23 ਮਾਰਚ ਨੂੰ ਇੱਕ ਛੁੱਟੀ ਮੰਨ ਲੈਨੇ ਆ 28 ਸਤੰਬਰ ਨੂੰ ਜਾਗਰੂਕ ਲੋਕ ਇੱਥੇ ਆ ਕੇ ਮੱਥਾ ਟੇਕ ਜਾਂਦੇ ਨੇ ਜਨਮ ਦਿਨ ਹੈ ਉਹਨਾਂ ਦਾ 28 ਸਤੰਬਰ ਨੂੰ ਬਾਕੀ ਉਦੋਂ ਬਾਅਦ ਫੇਰ ਉਸੇ ਕੰਮ 'ਤੇ ਲੱਗ ਜਾਂਦੇ ਨੇ ਮੇਰੇ ਐਨੇ ਤੇਰੇ ਐਨੇ ਲਿਆਵੇ ਕਿੰਨੇ ਐਚਓ ਐਨੇ ਚੰਨੇ ਆਹ ਮੇਰਾ ਪਲਾਟ ਆ ਮੇਰਾ ਆ ਲੈ ਲੋ ਆ ਖਰੀਦ ਲੋ ਇਹਨੂੰ ਵੇਚ ਦਿਓ ਚੱਕ ਲੋ ਪਾਕ ਸਿੰਘ ਦੇ ਖਾਤੇ 'ਚ ਕਿੰਨੇ ਪੈਸੇ ਸੀਗੇ ਜੀ ਕਦੇ ਕਿਸੇ ਨੇ ਸੋਚਿਆ ਪੈਸਿਆਂ ਨਾਲ ਵੱਡੇ ਹੋ ਜਾਣਗੇ ਲੋਕ ਉਹਨਾਂ ਨੂੰ ਕਦੇ ਯਾਦ ਨਹੀਂ ਰੱਖਦੇ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਹੋਣ ਲੋਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਨੇ ਜਿਨ੍ਹਾਂ ਨੇ ਲੋਕਾਂ ਦੇ ਦਿਲਾਂ ਜਗਾਤੇ ਖਲائے ਹੋਣ ਖਾਤੇ ਬਿਲਾਾਂ ਚ ਖਲائے ਹੋਇਆ ਭਗਤ ਸਿੰਘ ਹੋਰਾਂ ਨੇ ਹਰ ਸਾਲ ਆਪਾਂ ਭਗਤ ਸਿੰਘ ਚੰਦਰ ਸ਼ੇਖਰ ਯਾਦ ਹੋਰਾਂ ਦੀ ਹਰ ਸਾਲ ਆਪਾਂ ਗੁਰੂ ਸਾਹਿਬ ਹੋਰਾਂ ਦੀ ਫੋਟੋਆਂ ਵਾਲੇ ਕੈਲੰਡਰ ਨਵੇਂ ਲੈ ਆਉਨੇ ਆਂ ਕਿਉਂ ਲਏ ਉਹਨੇ ਕਿਉਂਕਿ ਉਹਨਾਂ ਨੇ ਦਿਲਾਂ ਚ ਕਾਤੇ ਕਲਾਏ ਹੋਏ ਸਰਵੰਸ ਵਾਰੇ ਹੋਏ ਉਹਨਾਂ ਨੇ ਤਾਂ ਲੈ ਕੇ ਸੁਮੇਤਾ ਜੀ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝ ਰਿਆਂ ਕਿ ਆ ਜਿਹੜਾ ਇਨਕਲਾਬੀ ਜੋਸ਼ ਨੂੰ ਡਿਜੀਟਲ ਢੰਗ ਨਾਲ ਦਿਖਾਇਆ ਜਾ ਰਿਹਾ ਹੈ ਲੇਟੈਸਟ ਟੰਗ ਨਾਲ ਦਿਖਾਇਆ ਜਾ ਰਿਹਾ ਹੈ ਲਾਇਬ੍ਰੇਰੀ ਵੀ ਬਣੂਗੀ ਸਾਰਾ ਕੁਝ ਇਨਸੂਸ਼ੂਲ ਤਾਂ 1 ਰੁਪਿਆ ਵੀ ਇਧਰ ਉਧਰ ਨਹੀਂ ਹੋਣਾ ਕਿਉਂਕਿ ਉਹਨਾਂ ਦੇ ਨਾਂ ਤੇ ਜੇ ਜੇ ਭਗਤ ਸਿੰਘ ਦੇ ਪੈਸਿਆਂ 'ਚੋਂ ਵੀ ਕੋਈ ਪੈਸੇ ਖਾ ਗਿਆ ਉਦੋਂ ਵੱਡਾ ਪਾਪੀ ਕੌਣ ਹੋਊਗਾ ਜੀ ਜੇ ਉਹ ਭਗਤ ਸਿੰਘ ਦੇ ਨਾਂ ਤੇ ਜਾਰੀ ਹੋਏ ਪੈਸਿਆਂ 'ਚੋਂ ਵੀ ਕੋਈ ਪੈਸੇ ਖਾ ਗਿਆ ਇਹ ਖਾ ਜਾਂਦੇ ਐਡੀ ਕੋ ਹੈਰਾਨੀ ਵਾਲੀ ਗੱਲ ਨਹੀਂ ਵੀ ਖਾਂਦਾ ਨਹੀਂ ਕੋਈ ਇਹ ਚੀਜ਼ਾਂ ਦੇ ਕੱਪੜਾ ਜੋ ਪੈਸੇ ਖਾ ਜਾਂਦੇ ਇਹ ਨਹੀਂ ਛੱਡਦੇ ਉਹ ਕਾਬਤ ਸੀ ਨਾ ਡੈਨ ਵੀ ਸੱਤ ਘਰ ਛੱਡ ਦਿੰਦੇ ਇਹ ਤਾਂ ਇੱਕ ਵੀ ਨਹੀਂ ਛੱਡਦੇ ਆਪਦੇ ਭਰਾ ਦਾ ਆਪਦੇ ਚਾਚੇ ਦਾ ਆਪਦੇ ਤਾਏ ਦਾ ਆਪਦੇ ਮਾਮੇ ਦਾ ਵੀ ਕਰ ਵੀ ਨਹੀਂ ਛੱਡਦੇ ਸਿਰਸ ਕਰਕੇ ਹੁਣ ਆਪਣੀ ਇੱਕੋ ਹੀ ਜ਼ਿੰਮੇਵਾਰੀ ਹੈ ਇੱਕ ਤਾਂ ਜਿਹੜਾ ਕਲੰਕ ਲੱਗਿਆ ਚਿੱਟੇ ਵਾਲਾ ਇਹਨੂੰ ਧੋਣਾ ਸਾਥ ਦੇ ਰਹੇ ਹੋ ਤੁਸੀਂ ਬਹੁਤ ਜ਼ਿਆਦਾ ਪੰਚਾਇਤਾਂ ਬਹੁਤ ਸਾਥ ਦੇ ਰਹੀਆਂ ਨੇ ਮਤੇ ਪਾ ਕੇ ਦੇ ਰਹੀਆਂ ਨੇ ਯੁੱਧ ਨਸ਼ੇ ਵਿਰੁੱਧ ਅਪਾ ਛੇੜਿਆ ਹੋਇਆ ਇੱਕ ਛੋਟੀ ਜੀ ਸ਼ਰਧਾਂਜਲੀ ਹੋਊਗੀ ਉਹਨਾਂ ਨੂੰ ਸ਼ਹੀਦਾਂ ਨੂੰ بڑے بڑے ਬੰਦੇ ਫੜੇ ਜਾ ਰਹੇ ਨੇ ਔਰ بڑے بڑے ਬੰਦੇ ਜਦੋਂ ਫੜੇ ਜਾ ਰਹੇ ਨੇ ਤਾਂ بڑے بڑے ਬੰਦੇ ਉਹਨਾਂ ਦੀ ਹਮਾਇਤ ਚਾ ਰਹੇ ਨੇ ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਤੇ ਕੌਣ ਰਲੇ ਹੋਏ ਸੀ ਇਹ ਹਮਾਇਤ ਕਰ ਰਹੇ ਨੇ ਉਹਨਾਂ ਦੀ ਇਹ ਤਾਂ ਲੱਗ ਗਿਆ ਨਾ ਪਤਾ ਹੁਣ ਪੰਜਾਬ ਨੂੰ ਵੀ ਕੌਣ ਕੌਣ ਮਿਲੇ ਹੋਏ ਸੀ ਹੁਣ ਇਹਨਾਂ ਕੋਲ ਇਹ ਹੈ ਤੁਸੀਂ ਫਿਰ ਇੰਨਾ ਟਾਈਮ ਕਿਉਂ ਲਾਤਾ ਉਹ ਭਾਈ ਕੇਸ ਹੀ ਇੰਨੇ ਖਰਾਬ ਕਰ ਗਏ ਸੀ ਸਭ ਠੀਕ ਕਰਨ ਨੂੰ ਟਾਈਮ ਲੱਗ ਗਿਆ ਪਰ ਜਦੋਂ ਅਸੀਂ ਕਰ ਲਿਆ ਫੇਠੀਕ ਹੁਣ ਕੋਈ ਬਖਸ਼ਿਆ ਨਹੀਂ ਜਾਊਗਾ ਹੁਣ ਕੋਈ ਬਚੂਗਾ ਨਹੀਂ ਹੁਣ ਤਾਂ ਗਜਮ ਤਿਆਰ ਨੇ ਸਾਰਿਆਂ ਦੇ ਤਿਆਰ ਨੇ ਕਿਸੇ ਦਾ ਕਿਸੇ ਚਾ ਕਿਸੇ ਦਾ ਕਿਸੇ ਚ ਬੜੇ ਤਰੀਕੇ ਨਾਲ ਇਹਨਾਂ ਨੇ ਲੁੱਟਿਆ ਤਸ਼ੀਦਿਆ ਜੰਪਕ ਸਿੰਘ ਰਣੂ ਸਾਚੀ ਸ਼ਰਧਾਂਜਲੀ ਇਹ ਹੋਊਗੀ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲੀਏ ਰੰਗਲਾ ਪੰਜਾਬ ਬਣਾ ਲੀਏ ਹੱਸਦਾ ਖੇੜਦਾ ਪੰਜਾਬ ਬਣਾ ਲੀਏ ਗੁਰੂਆਂ ਪੀਰਾਂ ਫਕੀਰਾਂ ਸ਼ਹੀਦਾਂ ਦੀ ਦਰਤੀ ਹੈ ਇਸ ਤੋਂ ਵੱਡੀਆਂ ਤਾਂ ਉਦਾਹਰਨਾਂ ਹੀ ਹੈ ਨਹੀਂ ਇਸ ਤੋਂ ਵੱਡੀਆਂ ਦੁਨੀਆਂ ਵਿੱਚ ਉਦਾਹਰਨਾਂ ਆਏ ਨਹੀਂ ਕੁਰਬਾਨੀਆਂ ਨਹੀਂ 5 ਸਾਲ ਤੇ 7 ਸਾਲ ਦੇ ਬੱਚਿਆਂ ਦੀ ਕੁਰਬਾਨੀ ਦੀ ਹਾਈ ਨਹੀਂ ਉਦਾਰਨ ਦੁਨੀਆਂ ਤੇ ਛੋਟੇ ਸਾਬ ਜਦਿਆਨੀ ਜਿਹੜੀ ਮਿਲਦੀ ਸਾਂ ਔਰ ਕਿਸ ਜਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਕਿ ਜਦੋਂ ਕੰਧ ਗੋਡਿਆਂ ਤੱਕ ਪਹੁੰਚ ਗਈ ਤਾਂ ਸੂਬਾ ਸਰੰਦ ਕਹਿੰਦਾ ਇੱਟ ਨਹੀਂ ਛਿੱਲਣੀ ਅਰਾਦਾ ਸਿੱਧਾ ਕਰਨਾ ਹੈ ਇੱਟ ਨਹੀਂ ਛਿੱਲਣੀ ਗੋਡੇ ਛਿੱਲੋ ਚਾਰੇ ਵਾਏ ਗੁਰੂ ਦਾ ਜਾਪ ਕਰੀਗੇ ਗੁਰੂ ਸਾਹਿਬ ਦੇ ਫਰਜੰਦ ਸੀ ਕਹਿੰਦੇ ਇੱਕ ਖੂਨ ਸਰਵੰਸਦਾਨੀ ਦਾ ਖੂਨ ਹੈ ਇਹ ਕਰ ਲਓ ਜਿੰਨੇ ਜਨਮ ਕਰਨੇ ਨੇ ਕਰ ਇਹ ਜਿਹੜੀਆਂ ਧਾਰਨਾ ਕਿਤੇ ਦੁਨੀਆ 'ਚ ਮਿਲ ਜਾਣਗੀਆਂ। ਪੜ ਲਓ ਦੁਨੀਆ ਦੀ ਹਿਸਟਰੀ ਪੜ ਲਓ ਵੱਡੇ ਹਿਸਟੋਰੀਅਨ ਜਿਹੜੇ ਨੇ ਉਹਨਾਂ ਨੂੰ ਬੁਲਾ ਲੈਨੇ ਆ ਦੇਵਾਂਗੇ ਐਗਜ਼ਾਮਪਲ ਕੋਈ ਇਦਾਂ ਦੀ ਇੱਕ ਇੱਕ ਸਾਡੇ ਕੋਲ ਹਜ਼ਾਰਾਂ ਨੇ। ਸੁਬੀਰੋ ਯਾਦ ਕਰੋ ਉਹਨਾਂ ਨੂੰ ਯਾਦ ਰੱਖਿਆ ਕਰੋ ਭੁੱਲਿਆ ਨਾ ਕਰੋ। ਕੱਲਾ 23 ਮਾਰਚ 28 ਸਤੰਬਰ ਨਹੀਂ। ਹਮੇਸ਼ਾ ਹੀ ਦਿਲਾਂ ਚ ਬਸਦੇ ਰਹਿਣੇ ਚਾਹੀਦੇ ਆ। ਔਰ ਉਹਨਾਂ ਦੀ ਯਾਦ ਚ ਕੋਈ ਮੰਗ ਪੱਤਰ ਜਾਂ ਉਹ ਤਾਂ ਮੰਦਾ ਹੀ ਨਹੀਂ। ਸ਼ਹੀਦ ਆਜ਼ਮ ਦੀ ਯਾਦ ਚ ਕੋਈ ਚੀਜ਼ ਬਣਾਉਣ ਵਾਸਤੇ ਮੰਗ ਪੱਤਰ ਦੇਣਾ ਪਊਗਾ ਜੀ। ਜਿਨ੍ਹਾਂ ਨੇ ਮੋਲਕ ਲੈ ਕੇ ਦਿੱਤਾ ਉਹ ਮੰਗ ਪੱਤਰ ਦੇਣਗੇ। ਹੱਕ ਪੱਤਰ ਉਹਨਾਂ ਦਾ ਹੱਕ ਪੱਤਰ। ਉਹ ਮੈਂ ਕਦੇ ਮੰਨਾਂ ਨਹੀਂ ਕਰਦਾ ਜੀ। ਜਿੱਥੇ ਵੀ ਸ਼ਹੀਦ ਆਜ਼ਮ ਦਾ ਕੋਈ ਕਿਸੇ ਨੇ ਕੋਈ ਯਾਦਗਾਰ ਬਣਾਉਣੀ ਆ ਜਾਂ ਕੁਝ ਵਣਾ ਮੈਂ ਆਉਂ ਸਾਈਨ ਕਰ ਦਿੰਦਾ ਲੈ ਜਾ ਬਣਾ ਦਿਓ ਪਰ ਸੱਚੇ ਦਿਲੋਂ ਬਣਾ ਦਿਓ ਮੁਹਾਲੀ ਵਾਲੇ 에어ਪੋਰਟ ਤੇ 30 ਫੁੱਟ ਉੱਚਾ ਕਾਸ਼ੀ ਦਾ ਬੁੱਤ ਲੱਗਿਆ ਹੋਇਆ ਦੇਖਿਆ ਹੋਣਾ ਕਿਸੇ ਨੇ ਬਹੁਤੇ ਨੇ ਜੋ ਜਾਣਦੇ ਆਪਾਂ 에어ਪੋਰਟ ਨੂੰ ਜਾਣਦੇ ਆ ਇਹ ਹੀ ਕਹਦੇ ਮੈਨੂੰ ਤਾਂ ਆਪਣੇ ਲੱਗੀ ਜਾਂਦਾ ਰਹਿੰਦਾ ਕਿ ਜਿਹੜਾ ਭਗਤ ਸਿੰਘ ਨੇ ਸਾਡੇ ਸਿਰ ਕਰਜ਼ਾ ਚੜਿਆ ਹੋਇਆ ਹੈ ਉਤਾਰਤਾ ਨਹੀਂ ਸਕਦੇ ਪਰ ਥੋੜਾ ਬਹੁਤ ਜੋਗਦਾਨ ਪਾ ਸਕਦੇ ਆ ਕਿ ਭਾਈ ਅਸੀਂ ਆ ਕਰ ਸਕਦੇ ਆ ਜੀ ਆ ਕਰ ਸਕਦੇ ਸੀ ਸਾਡੇ ਕੋਲ ਕਲਮ ਸੀ ਅਸੀਂ ਆ ਕਰ ਸਕਦੇ ਸੀ ਕੋਈ ਅਗਲੀਆਂ ਪੀੜ੍ਹੀਆਂ ਲਾਂਭਾ ਤਾਂ ਨਹੀਂ ਦੇਣਗੀਆਂ ਨਾ ਵੀ ਜਦੋਂ ਤੁਸੀਂ ਸੀਗੇ ਤੁਸੀਂ ਕੀ ਕੀਤਾ ਫਿਰ ਉਹਨਾਂ ਨੂੰ ਭੁੱਲ ਜਾਓ ਉਹ ਤੋਂ ਭੁੱਲ ਜਾਓ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਉਹਨਾਂ ਨੂੰ ਤਾਂ ਜਨਮ ਦਿਨ ਨਹੀਂ ਪਤਾ ਦਿਨ ਆਬ ਪਹਿਲੀ ਹੋਈ ਵਿਧਾਨ ਸਭਾ 'ਚ ਮੈਂ ਪੁੱਛ ਲਿਆ ਸੀ ਪਹਿਲੀ ਹੀ ਵਿਧਾਨ ਸਭਾ ਚ ਰਾਜਾ ਬੜਿੰਗ ਨੂੰ ਕਿ ਤੈਨੂੰ ਪਤਾ ਕਿ ਭਗਤ ਸਿੰਘ ਦਾ ਜਨਮ ਦਿਨ ਕਦੋਂ ਆਇਆ ਕਹਿੰਦਾ ਮੈਨੂੰ ਪਤਾ ਨਹੀਂ ਕੀ ਪੜੀ ਗਏ ਹਾਂ ਫਿਰ ਦੇਸ਼ ਦੇ ਕਾਂਗਰਸ ਦੇ ਨੈਸ਼ਨਲ ਦੇ ਯੂਥ ਦੇ ਪ੍ਰਧਾਨ ਰਹੇ ਨੇ ਤੇਨੂੰ ਭਗਤ ਸਿੰਘ ਦਾ ਜਨਮ ਦਿਨ ਨਹੀਂ ਪਤਾ ਇਹਨਾਂ ਤੋਂ ਕੀ ਉਮੀਦ ਕਰ ਲਓਗੇ ਤੁਸੀਂ ਇਹਨਾਂ ਨੂੰ ਤਾਂ ਆਪਦਿਆਂ ਦੇ ਪਤਾ ਹੈ ਮੇਰਾ ਦਾਤਾ ਮੇਰਾ ਚਾਚਾ ਮੇਰਾ ਸਾਲਾ ਮੇਰਾ ਭਤੀਜਾ ਮੇਰਾ ਜੀਜਾ ਬਸ ਆਹੀ ਚੀ ਚੱਲ ਜਾਂਦੀ ਏ ਹੋਰ ਕੋਈ ਨਹੀਂ ਹਗਾ ਤੇ ਔਰ ਊਦਮ ਸਿੰਘ ਦੀ ਵਰਸੀ 31 ਜੁਲਾਈ ਨੂੰ ਆਉਗੀ ਆ ਹੁਣ ਊਦਮ ਸਿੰਘ ਦੀ ਵਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ ਜਨਰਲ ਡੇਅਰ ਨੂੰ ਵੀ ਰੋਟੀ ਖਵਾਈ ਹੋਈ ਆ ਉਸੇ ਦਿਨ ਜਲਿਆਂ ਵਾਲੇ ਬਾਗ ਦੀ ਘਟਨਾ ਤੋਂ 2 ਘੰਟਿਆਂ ਬਾਅਦ 1000 ਤੋਂ ਵੱਧ ਬੰਦਾ ਮਾਰ ਕੇ 2000 ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ ਪਾਣੀ ਉਹ ਖੂਹ ਭਰ ਗਿਆ ਉਹਦੇ ਨਾਲ ਲਾਸ਼ਾਂ ਨਾਲ ਤੇ ਖੂਨ ਨਾਲ ਤੇ ਰੋਟੀ ਉਹਨਾਂ ਦੇ ਘਰੇ ਖਾ ਰਹੇ ਸੀ ਜਿਨ੍ਹਾਂ ਨੂੰ ਆਪਾਂ ਹੁਣ ਚਟਿਆਂ ਦੇ ਵਪਾਰੀ ਕਹਿੰਦੇ ਆ ਉਦਮ ਸਿੰਘ ਨੂੰ ਵੀ ਮਥਾ ਟੇਕ ਜਾਂਦੇ ਆ ਉਹਨੂੰ ਵੀ ਰੋਟੀਆਂ ਖਵਾਈ ਗਏ ਇਹ ਕਿੱਧਰ ਨੇ ਭਾਈ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਕਿਸੇ ਵਾਸਤਾ ਖੜਜੋ ਦੂਜਿਆਂ ਵਾਲੇ ਮੋਟਰਸਾਈਕਲ ਵਾਂਗ ਜਿੱਧਰ ਮਰਜ਼ੀ ਟੇਢੇ ਕਰ ਦੋ ਉਧਰ ਹੀ ਖੜ ਜੰਨੇ ਹੋ। ਔਰ ਦੂਜੇ ਕੱਲ ਪਰਸੋ ਹਮਾਇਤ ਕਰ ਰਹੇ ਸੀ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਹੈ। ਕੈਪਟਨ ਮਰਿੰਦਰ। ਅੱਛਾ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਮਨਜੀਠੀ ਨੂੰ ਜੇਲ੍ਹ ਚ ਕਰਕੇ। ਉਹੀ ਮਨੁੱਖ ਰਹਿ ਗਿਆ ਸੀ ਤਾਂ ਡੰਗਰੀ ਆ। ਅਧਿਕਾਰ ਤਾਂ ਉਹਨਾਂ ਦਾ ਹੀ ਹੈ 바ਸੀ ਤਾਂ ਪਸ਼ੂ ਆ ਆਪਾਂ ਤਾਂ। ਇਹ ਇਡਾਂ ਬੱਕਰੀਆਂ ਪਾਉਂਦਾ ਆਪਣੇ ਅਧਿਕਾਰ ਕੋਰ ਨਹੀਂ ਆਗੇ ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ ਉਹਨਾਂ ਦੀ ਹਿਸਟਰੀ ਸੁਣ ਲਓ ਮੈਨੂੰ ਪੱਤਰਕਾਰਾਂ ਨੇ ਕਿਤੇ ਟੀਵੀ ਚੱਲ ਚੱਲ ਰਹੀ ਸੀ ਡਿਬੇਟ ਲਾਈਵ ਸੀ ਉਹ ਕਹਿੰਦੇ ਸਾਡਾ ਰੈਪਿਡ ਫਾਇਰ ਰਾਉਂਡ ਹੈ ਕਹਿੰਦੇ ਅੱਛਾ ਜੀ ਕਹਿੰਦੇ ਹੁਣੇ ਤੇਨੂੰ ਨਾਮ ਲਵਾਂਗੇ ਕਿਸੇ ਬੰਦੇ ਦਾ ਉਹਦੇ ਬਾਰੇ ਤੂੰ ਦੱਸਣਾ ਕੁਝ ਵੀ ਬੋਲਣਾ ਦੱਸੋ ਜੀ ਕਹਿੰਦੇ ਵੀ ਸੁਖਵੀਰ ਬਾਦਲ ਮੈਂ ਕਹਾਂ ਜੀ ਪਹਾੜਾਂ ਵਾਲੇ ਅੰਗਰੇਜ਼ੀ ਸਕੂਲਾਂ 'ਚ ਪੜੇ ਨੇ ਪੰਜਾਬ ਦੇ ਵਾਰਿਸ ਬਣਨਾ ਚਾਹੁੰਦੇ ਨੇ ਨਾ ਪੰਜਾਬੀ ਲਿਖਣੀ ਆਉਂਦੀ ਐ ਨਾ ਪੜ੍ਹਨੀ ਆਉਂਦੀ ਐ ਨਾ ਬੋਲਣੀ ਆਉਂਦੀ ਐ ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਮੈਂ ਕਹਾਂ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਤਾਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਬਿਜਲੀ ਕਾਲੀ ਦਲ ਦਾ ਰਾਜ ਆ ਗਿਆ ਤਾਂ ਕਾਲੀ ਦਲ ਨਾਲ ਸੀ ਅੱਜ ਕੱਲ ਭਾਜਪਾ ਦਾ ਰਾਜ ਆਈ ਭਾਜਪਾ ਨਾਲ ਨੇ ਲੋਕਾਂ ਆਤਮਾ ਕਰ ਦੇਖੇ ਨਹੀਂ ਕਹਿੰਦੇ ਬੜਾ ਔਖਾ ਸਵਾਲ ਪਤਾ ਭਗਵੰਤ ਮਾਨ ਮੈਂ ਕੀ ਬੋਲਾਂ ਆਪਣੇ ਬਾਰੇ ਮੈਂ ਕਿਹਾ ਜੀ ਦੋ ਗੱਲਾਂ ਕਹੂੰਗਾ ਇੱਕ ਭਗਤ ਸਿੰਘ ਦਾ ਸ਼ੇਰ ਹੈ ਕਿ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀ ਨੂੰ ਮਹਿਬੂਬ ਬਣਾ ਲਿਆ ਜਾਏ ਇੱਕ ਮੈਂ ਗਾਏ ਕਹੂੰਗਾ ਕਿ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਫਿਰ ਬੱਲੇ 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 ਉਹ ਇਹ ਇਨਾਂ ਦੇ ਕਰਤਾਰ ਨੇ ਜੀ ਸੋ ਇਸ ਕਰਕੇ ਤੁਸੀਂ ਸਮਝਦਾਰ ਚੰਗੇ ਲੋਕ ਹੋ ਜਿਹੜੇ ਇੱਥੇ ਪਹੁੰਚਿਓ ਇਹਦਾ ਮਤਲਬ ਹਿਸਟਰੀ ਦੇ ਵੀ ਜਾਣੂ ਹੋ ਦੇਸ਼ ਨੂੰ ਵੀ ਪਿਆਰ ਕਰਦੇ ਹੋ ਪੰਜਾਬ ਨੂੰ ਵੀ ਪਿਆਰ ਕਰਦੇ ਹੋ ਜਿਉਂਦੇ ਵਸਦੇ ਰਹੋ ਔਰ ਐਸੀ ਤਰ੍ਹਾਂ ਅਗਲੀਆਂ ਪੀੜ੍ਹੀਆਂ ਤੱਕ ਆਪਣਾ ਮੈਸੇਜ ਸੁਨੇਹਾ ਜ਼ਰੂਰ ਪਹੁੰਚਾਉਂਦੇ ਰਹੋ दोनों हाथ ऊपर करके दो नारे ला दो इनकलाब इनकलाब बोले सो बहुत बहुत धन्यवाद बहुत बहुत मेहरबानी जो दे रहो जलिंदाबाद रहो आबाद रहो